ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਉਮੀਦ ਕਰਦੀ ਹਾਂ ਕਿ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਦੋ ਦਿਨ ਹੋ ਗਏ ਮੈਥੋਂ ਕੋਈ ਵੀਡੀਓ ਅਪਲੋਡ ਨਹੀਂ ਹੋ ਪਾਈ, ਕਿਉਂਕਿ ਕੁਝ ਕੰਮਾਂ ਕਰਕੇ ਉਲਝਣ ਦੇ ਵਿੱਚ ਸੀਗੀ ਮੈਂ। ਪਰ ਕਈ ਭੈਣਾਂ ਦੇ ਵੀਰਾਂ ਦੇ ਮੈਨੂੰ ਕਮੈਂਟ ਆ ਰਹੇ ਸੀਗੇ ਕਿ ਜਦੋਂ ਆਪਾਂ ਪਾਠ ਕਰਦੇ ਹਾਂ ਉਸ ਸਮੇਂ ਨੀਂਦ ਆਉਂਦੀ ਹੈ, ਉਬਾਸੀਆਂ ਆਉਂਦੀਆਂ ਨੇ, ਜਾਂ ਜਿਹੜੇ ਆਪਣਾ ਦਿਮਾਗ ਹੈ ਹਨਾ ਉਹ ਬਹੁਤ ਜ਼ਿਆਦਾ ਹਨਾ ਉਸ ਚੀਜ਼ਾਂ ਵੱਲ ਜਾਂਦਾ ਜਿਹੜੀਆਂ ਆਪਾਂ ਉਹ ਨਾਰਮਲ ਤਰੀਕੇ ਦੇ ਨਾਲ ਹਨਾ ਨਹੀਂ ਸੋਚਦੇ ਹੈਗੇ। ਕਈ ਵਾਰੀ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਜਦੋਂ ਆਪਾਂ ਪਾਠ ਕਰਨ ਬੈਠ ਜਾਂਦੇ ਹਾਂ ਵੀ ਕਦੋਂ ਆਪਾਂ ਪਾਠ ਸ਼ੁਰੂ ਕੀਤਾ ਤੇ ਕਦੋਂ ਆਪਾਂ ਖਤਮ ਕੀਤਾ, ਕਿਉਂਕਿ ਅੱਜ ਕੱਲ੍ਹ ਟੈਨਸ਼ਨਾਂ ਦਿਮਾਗ ਤੇ ਬਹੁਤ ਜ਼ਿਆਦਾ ਹੋ ਰਹੀਆਂ ਨੇਗੀਆਂ। ਇੱਕ ਟੈਨਸ਼ਨ ਖਤਮ ਨਹੀਂ ਹੁੰਦੀ, ਦੂਸਰੀ ਸ਼ੁਰੂ ਹੋ ਜਾਂਦੀ ਹੈਗੀ ਹਨਾ। ਤੇ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵੀ ਰਹਿੰਦਾ ਹੈ ਨਾ ਵੀ ਜਪਜੀ ਸਾਹਿਬ ਪੜ੍ਹੀਏ ਤਾਂ ਸਾਡਾ ਇਹ ਕਾਰਜ ਮਨ ਬਣੇਗਾ, ਅਸੀਂ ਚੌ ਮਤਲਬ ਕਿ ਚੌਪਈ ਸਾਹਿਬ ਪੜ੍ਹੀਏ ਤਾਂ ਇਹ ਸਾਡਾ ਕਾਰਜ ਹੋਵੇਗਾ, ਸੁਖਮਨੀ ਸਾਹਿਬ ਪੜ੍ਹੀਏ ਤਾਂ ਸਾਡਾ ਇਹ ਕਾਰਜ ਹੋਵੇਗਾ। ਦੇਖੋ, ਮੈਂ ਅਕਸਰ ਕਹਿਣੀ ਹੁੰਦੀ ਆ ਵੀ ਹਨਾ ਵਾਹਿਗੁਰੂ ਜੀ ਤੁਹਾਡੇ ਦਿਲ ਦੀ ਭਾਵਨਾ ਜਾਣਦੇ ਆ। ਕਦੇ ਵੀ ਅਕਸ਼ਰਾਂ ਦੇ ਵਿੱਚ, ਕਦੇ ਵੀ ਸ਼ਬਦਾਂ ਦੇ ਵਿੱਚ ਨਾ ਉਲਝਿਆ ਕਰੋ, ਕਿਉਂਕਿ ਆਪਾਂ ਫਿਰ ਇਸੇ ਘੁੰਮਣ ਘੇਰੀ ਦੇ ਵਿੱਚ ਫਸ ਕੇ ਰਹਿ ਜਾਵਾਂਗੇ। ਮੈਂ ਜੋ ਵੀ ਤੁਹਾਨੂੰ ਮਤਲਬ ਕਿ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਹੁੰਦੀ ਆ, ਵਾਹਿਗੁਰੂ ਜੀ ਨਾਲ ਜੁੜਨ ਵਾਸਤੇ ਹੀ ਕਰਦੀ ਹੁੰਦੀ ਆ, ਕਿਉਂਕਿ ਜਿਹੜਾ ਵਾਹਿਗੁਰੂ ਜੀ ਨਾਲ ਜੁੜ ਜਾਂਦਾ ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਦੇਖੋ, ਤੁਹਾਡਾ ਇੱਕ ਪਿਓ ਹੈ ਜਾਂ ਮਾਂ ਹੈਗੀ, ਉਹਨੂੰ ਤੁਸੀਂ ਮੰਮੀ ਕਹੋ, ਮੋਮ ਕਹੋ, ਮਦਰ ਕਹੋ, ਬੇਬੇ ਕਹੋ, ਬੀਬੀ ਕਹੋ, ਕੁਛ ਵੀ ਕਹੋ ਹਨਾ, ਪਰ ਰਹੇਗੀ ਤਾਂ ਤੁਹਾਡੀ ਮਾਂ ਹੀ ਉਹ। ਇਹ ਠੀਕ ਹੈ ਵੀ ਜਿਹੜੇ ਆਪਾਂ ਸ਼ਬਦ ਦੱਸ ਦਿੰਦੇ ਆ, ਮੈਂ ਵੀ ਦੱਸਦੀ ਹਾਂ, ਹੋਰ ਵੀ ਤੁਸੀਂ ਬਹੁਤ ਵੀਡੀਓ ਦੇਖਦੇ ਹੋ ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਵੀ ਤੁਸੀਂ ਇਸ ਸ਼ਬਦ ਦਾ ਮਤਲਬ ਕਿ ਸਾਧਨਾ ਕਰੋਗੇ, ਇਸ ਸ਼ਬਦ ਨੂੰ ਪੜ੍ਹੋਗੇ ਤਾਂ ਤੁਹਾਨੂੰ ਇਹ ਫਲ ਮਿਲੇਗਾ। ਹਰ ਇੱਕ ਚੀਜ਼ ਦਾ ਆਪਣਾ ਆਪਣਾ ਅਲੱਗ-ਅਲੱਗ ਫਲ ਹੁੰਦਾ ਹੈ ਨਾ। ਪਰ ਜੇ ਤੁਸੀਂ ਉਸ ਦੁਵਿਧਾ ਦੇ ਵਿੱਚ ਫਸ ਜਾਓਗੇ ਵੀ ਹਾਂ ਅਗਰ ਮੈਂ ਸੁਖਮਨੀ ਸਾਹਿਬ ਪੜ੍ਹਿਆ ਤਾਂ ਮੈਂ ਜਪਜੀ ਸਾਹਿਬ ਨਾ ਪੜ੍ਹਿਆ ਤਾਂ ਮੈਨੂੰ ਹਨਾ ਇਹ ਫਲ ਨਹੀਂ ਮਿਲਣਾ। ਤੁਸੀਂ ਹਨਾ ਕੱਲਾ ਸਿਰਫ ਵਾਹਿਗੁਰੂ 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 ਵੀ ਚੌਵੀ ਘੰਟੇ ਆਪਦਾ ਸਿਮਰਨ ਦੇ ਵਿੱਚ ਜਪਦੇ ਰਹੋਗੇ, ਜਿਵੇਂ ਕਿ ਸੁੱਤੇ ਪਿਆਂ ਸੌਂਦੇ ਆਪਾਂ, ਤੁਰਦੇ ਫਿਰਦੇ ਆ ਹਨਾ। ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਇਹ ਠੀਕ ਹੈ, ਆਪਾਂ ਗ੍ਰਸਤੀ ਹਾਂ, ਆਪਾਂ ਬੈਠ ਕੇ ਹਨਾ ਢਾਈ ਢਾਈ ਤਿੰਨ ਤਿੰਨ ਘੰਟੇ ਨਾਮ ਸਿਮਰਨ ਨਹੀਂ ਜਪ ਸਕਦੇ। ਜਿਹੜੀ ਮੇਰੀਆਂ ਭੈਣਾਂ ਨੇ ਉਹ ਕੰਮ ਕਰਦੀਆਂ ਹੋਈਆਂ ਹਨਾ ਸਿਮਰਨ ਕਰਨਗੀਆਂ, ਨਾਲ ਤਾਂ ਦੇਖੋ ਕੰਮ ਦੇ ਵਿੱਚ ਬਰਕਤ ਹੋਏਗੀ, ਤੁਹਾਡੇ ਘਰ ਦੇ ਵਿੱਚ ਬਰਕਤ ਹੋਵੇਗੀ, ਨਾਲੇ ਤੁਹਾਡਾ ਸਿਮਰਨ ਹੋ ਜਾਵੇਗਾ। ਦੇਖੋ, ਇਹ ਦੁਵਿਧਾ ਬਿਲਕੁਲ ਛੱਡ ਦਿਓ ਵੀ ਤੁਹਾਨੂੰ ਕਿਸ ਪਾਠ ਦਾ ਕਿੰਨਾ ਫਲ ਮਿਲੇਗਾ। ਤੁਸੀਂ ਸਾਧਨਾ ਕਰਨੀ ਚਾਹੁੰਦੇ ਹੋ ਸ਼ਬਦ ਦੀ ਹਨਾ, ਦੇਖੋ ਇਹ ਇੱਕ ਘੋਰ ਤਪੱਸਿਆ ਹੁੰਦੀ ਆ। ਜੇ ਕਹਿੰਦੇ ਆਪਣੇ ਕੁਛ ਪਾਉਣਾ ਤਾਂ ਆਪਾਂ ਨੂੰ ਕੁਛ ਖੋਣਾ ਵੀ ਪੈਂਦਾ ਹੁੰਦਾ ਹਨਾ। ਤੇ ਦੇਖੋ, ਮੈਂ ਤੁਹਾਡੇ ਨਾਲ ਅਕਸਰ ਆਪਦੇ ਜੀਵਨ ਦੀਆਂ ਜੋ ਵੀ ਮੈਂ ਕੀਤੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੀ ਹੁੰਦੀ ਵੀ ਮੈਂ ਆਹ ਸ਼ਬਦ ਦਾ ਪਾਠ ਕੀਤਾ ਸੀ ਇੰਨੇ ਦਿਨ ਇਸ ਚੀਜ਼ ਵਾਸਤੇ, ਕਿਉਂਕਿ ਦੇਖੋ ਆਪਾਂ ਮੰਗਾਂ ਬਹੁਤ ਹੁੰਦੀਆਂ ਨੇ ਹਨਾ, ਪਰ ਆਪਾਂ ਚਾਹੁੰਦੇ ਆ ਵੀ ਆਪਾਂ ਨੂੰ ਏਦਾਂ ਹੀ ਮਿਲ ਜੇ। ਪਰ ਇੱਕ ਬੱਚਾ ਹੈ ਨਾ, ਉਹ ਕਹੇ ਵੀ ਮੈਂ ਅੱਜ ਏਦਾਂ ਹੀ ਡਾਕਟਰ ਲੱਗ ਜਾਊਂਗਾ ਹਨਾ, ਮੈਨੂੰ ਅੱਜ ਮੈਂ ਇੰਜੀਨੀਅਰ ਬਣ ਜਾਊਂਗਾ, ਮੈਂ ਕੁਛ ਵੀ ਬਣ ਜਾਊਂਗਾ ਹਨਾ, ਪਰ ਉਹ ਪੜ੍ਹਾਈ ਕਰੇ ਨਾ। ਦੇਖੋ, ਉਹਨੂੰ ਪੜ੍ਹਨਾ ਤਾਂ ਪਵੇਗਾ ਹੀ।
ਸਿਮਰਨ ਤੁਹਾਨੂੰ ਕਰਨਾ ਪਵੇਗਾ, ਨਾਮ ਤੁਹਾਨੂੰ ਜਪਣਾ ਪਵੇਗਾ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਹਾਸਿਲ ਕਰਨਾ ਚਾਹੁੰਦੇ। ਦੇਖੋ, ਹੋਰ ਸਾਰੇ ਪਾਸੇ ਜਿੱਥੇ ਤੁਸੀਂ ਡੇਰਿਆਂ ਤੇ, ਜਿੱਥੇ ਵੀ ਤੁਸੀਂ ਹਨਾ ਜੰਤਰ ਤੰਤਰ ਮੰਤਰ ਪਖੰਡੀਆਂ ਸਾਧ ਦੇ ਹਨਾ ਸਾਧਾਂ ਦੇ ਡੇਰਿਆਂ ਤੇ ਜਾਂਦੇ ਹੋ ਤੁਸੀਂ, ਉਹ ਛੱਡ ਕੇ ਅਗਰ ਨਾਲੇ ਤਾਂ ਤੁਹਾਡੇ ਧਨ ਦੀ ਬਚਤ ਹੋਵੇਗੀ, ਨਾਲੇ ਤੁਹਾਡੇ ਸਮੇਂ ਦੀ ਬਚਤ ਹੋਵੇਗੀ, ਨਾਲੇ ਤੁਸੀਂ ਦੁਖੀ ਹੋਣ ਤੋਂ ਬਚੋਗੇ। ਦੇਖੋ, ਇਹਦੇ ਵਿੱਚ ਤੁਹਾਡਾ ਕੋਈ ਪੈਸਾ ਤਾਂ ਲੱਗਦਾ ਨਹੀਂ ਹੈਗਾ। ਸਿਮਰਨ ਕਰੋਗੇ ਤੁਸੀਂ ਨਾ, ਨਾਮ ਜਪੋਗੇ, ਤੁਹਾਡਾ ਘਰ ਦਾ ਭਲਾ ਹੀ ਹੋਵੇਗਾ ਇਸ ਚੀਜ਼ ਦੇ ਨਾਲ। ਕਿਉਂਕਿ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਇਹ ਤਾਂ ਪਹਿਲਾਂ ਹੀ ਹੈ। ਆਪਣੇ ਘਰਾਂ ਦੇ ਵਿੱਚ ਸੰਸਕਾਰਾਂ ਦੀ ਕਮੀ, ਆਪਣੇ ਘਰਾਂ ਦੇ ਵਿੱਚ ਹਰ ਇੱਕ ਚੀਜ਼ ਦੀ, ਧਰਮ ਦੀ, ਵੱਡਿਆਂ ਦੇ ਸਤਿਕਾਰ ਦੀ, ਬਜ਼ੁਰਗਾਂ ਦੀ ਸੁਣਨੀ ਨਹੀਂ ਆਪਾਂ ਨੇ, ਇਸੇ ਕਰਕੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ ਜਿਹੜੇ ਮੇਰੇ ਭੈਣ ਕਹਿੰਦੀਆਂ ਨੇ ਨਾ ਸਾਨੂੰ ਵੀ ਭੈਣ ਭਰਾ ਵੀ ਪਾਠ ਕਰਨ ਲੱਗਦੇ ਆ, ਸਾਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਹਨਾ ਵੀ ਅਸੀਂ ਸਮਾਧੀ ਲੱਗਦੀ ਆ ਸਾਡੀ ਜਾਂ ਅਸੀਂ ਸੌਂ ਜਾਂਦੇ ਆ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ ਜਿਹੜੀਆਂ ਤੋਂ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੀ ਸਮਾਧੀ ਲੱਗਦੀ ਹੈ ਜਾਂ ਤੁਹਾਨੂੰ ਨੀਂਦ ਆਉਂਦੀ ਹੈ ਹਨਾ। ਅਕਸਰ ਜਦੋਂ ਆਪਾਂ ਪਾਠ ਕਰਨ ਲੱਗਦੇ ਹਾਂ, ਤੁਸੀਂ ਕਥਾ ਸੁਣਨ ਲੱਗ ਜਾਓ, ਨੀਂਦ ਬਹੁਤ ਆਉਂਦੀ ਹੈ, ਕਿਉਂਕਿ ਮਨ ਥੋੜਾ ਜਿਹਾ ਸ਼ਾਂਤ ਹੋਣ ਲੱਗ ਜਾਂਦਾ ਇਧਰੋਂ ਉਧਰੋਂ ਹਨਾ। ਜਦੋਂ ਤੁਸੀਂ ਹਨਾ ਪਾਠ ਕਰਦੇ ਹੋ, ਚੌਂਕੜਾ ਲਗਾ ਕੇ ਪਾਠ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਨੀਚੇ ਕੋਈ ਕੱਪੜਾ ਵਿਛਾ ਕੇ ਬੈਠੋ ਨਾ। ਤੁਸੀਂ ਆਰਾਮ 'ਚ ਬੈਠੋਗੇ, ਓਨਾ ਤੁਹਾਡਾ ਮਨ ਹਨਾ ਸਿਮਰਨ ਦੇ ਵਿੱਚ ਘੱਟ ਲੱਗੇਗਾ। ਕੋਸ਼ਿਸ਼ ਕਰਿਆ ਕਰੋ ਤੁਸੀਂ ਨੀਚੇ ਕੱਪੜਾ ਵਿਛਾ ਲਿਆ, ਕਿਉਂਕਿ ਥੋੜੀ ਥੋੜੀ ਠੰਡ ਲੱਗਦੀ ਹੈ, ਫਿਰ ਆਪਣੀ ਸੁਰਤ ਮਤਲਬ ਕਿ ਨੀਂਦ ਵੱਲ ਨਹੀਂ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਚੌਂਕੜਾ ਲਗਾ ਕੇ ਪਾਠ ਕਰੋਗੇ, ਅੱਖਾਂ ਬੰਦ ਕਰਕੇ ਤੁਸੀਂ ਪਾਠ ਕਰੋਗੇ ਨਾ, ਵਾਹਿਗੁਰੂ ਸਿਮਰਨ ਕਰਦੇ ਹੋ ਜਾਂ ਤੁਹਾਨੂੰ ਕੋਈ ਸ਼ਬਦ ਯਾਦ ਹੈ ਤੁਸੀਂ ਉਸ ਦਾ ਕਰਦੇ ਹੋ, ਜਪਜੀ ਸਾਹਿਬ ਯਾਦ ਹੈ, ਚੌਪਈ ਸਾਹਿਬ ਯਾਦ ਹੈ ਹਨਾ, ਤੁਸੀਂ ਇਸ ਤਰੀਕੇ ਨਾਲ ਹਨਾ ਪਾਠ ਕਰਦੇ ਹੋ। ਤਾਂ ਅਗਰ ਤਾਂ ਤੁਸੀਂ ਹਨਾ ਇਸ ਤਰੀਕੇ ਨਾਲ ਚੌਂਕੜਾ ਲਗਾ ਕੇ, ਚੌਂਕ ਮਤਲਬ ਕਿ ਅੱਖਾਂ ਬੰਦ ਕਰਕੇ ਸ਼ਾਂਤ ਹੋ ਕੇ ਪਾਠ ਕਰਦੇ ਹੋ, ਤੁਹਾਡੀ ਸੁਰਤ ਹੈ ਜਿਹੜੀ ਜਿਸ ਸ਼ਬਦ ਤੋਂ ਤੁਸੀਂ ਹਟੇ ਸੀ ਉਸੇ ਸ਼ਬਦ ਤੇ ਤੁਸੀਂ ਦੁਬਾਰੇ ਆਉਣੇ ਹੋ। ਜਦੋਂ ਤੁਹਾਡੀ ਮਤਲਬ ਕਿ ਅੱਖ ਖੁੱਲਦੀ ਆ, ਤੁਸੀਂ ਉਸੇ ਸ਼ਬਦ ਤੇ ਪਾਠ ਸ਼ੁਰੂ ਕਰਦੇ ਹੋ, ਇਹ ਤਾਂ ਤੁਹਾਡੀ ਮਤਲਬ ਕਿ ਲਿਵ ਲੱਗ ਗਈ ਸੀ, ਤੁਹਾਡੀ ਜਿਹੜੀ ਸੁਰਤ ਸੀਗੀ ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜੀ ਸੀ। ਕਈ ਵਾਰੀ ਕੋਈ ਅਜਿਹਾ ਸ਼ਬਦ ਹੁੰਦਾ ਜਿਹੜਾ ਕਿ ਆਪਣੇ ਮਨ ਨੂੰ ਬਹੁਤ ਲੱਗ ਜਾਂਦਾ ਹੁੰਦਾ ਹਨਾ। ਅਗਰ ਤੁਸੀਂ ਹਨਾ ਪਾਠ ਕਰਨ ਬੈਠ ਗਏ, ਤੁਸੀਂ ਉਬਾਸੀਆਂ ਵੀ ਲਈ ਜਾਂਦੇ ਹੋ, ਟੂਲੇ ਵੀ ਲਈ ਜਾਂਦੇ ਹੋ, ਪਾਠ ਵੀ ਕਰੀ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਲੱਗਿਆ ਵੀ ਕਦੋਂ ਅਸੀਂ ਇੱਕ ਓੰਕਾਰ ਕਿਹਾ ਤੇ ਕਦੋਂ ਅਸੀਂ ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਕਾ ਹਨਾ ਪੜ੍ਹ ਲਿਆ, ਵੀ ਕੁਝ ਨਹੀਂ ਪਤਾ ਲੱਗਿਆ ਹਨਾ, ਉਹ ਤੁਹਾਨੂੰ ਨੀਂਦ ਆਉਂਦੀ ਹੁੰਦੀ ਹੈ। ਇਹ ਦੋ ਚੀਜ਼ਾਂ ਨੂੰ ਪੂਰੇ ਧਿਆਨ ਨਾਲ ਤੁਸੀਂ ਰੱਖਿਓ। ਉਬਾਸੀਆਂ ਆਉਣੀਆਂ ਜਾਂ ਅੱਖਾਂ ਦੇ ਵਿੱਚੋਂ ਪਾਣੀ ਆਉਣਾ, ਇਹ ਇੱਕ ਬਹੁਤ ਵੱਡੀ ਅਵਸਥਾ ਹੈ। ਜਦੋਂ ਪਾਠ ਕਰਦੇ ਹੋ ਤੁਹਾਡੀ ਅੱਖਾਂ ਦੇ ਵਿੱਚੋਂ ਨੀਰ ਵਗਦਾ, ਕਈ ਵਾਰੀ ਨਾ ਆਪਣੇ ਦੁੱਖ ਯਾਦ ਆ ਜਾਂਦੇ ਨੇ ਜਦੋਂ ਆਪਾਂ ਕੋਈ ਪੰਕਤੀ ਪੜ੍ਹਦੇ ਹਾਂ। ਤੇ ਜਦੋਂ ਆਪਾਂ ਹਨਾ ਕੋਈ ਵੀ ਪੰਕਤੀ ਪੜ੍ਹਦੇ ਹੋਏ ਆਪਣੀਆਂ ਅੱਖਾਂ ਦੇ ਵਿੱਚੋਂ ਪਾਣੀ ਸਿਮਰਦਾ ਜਾਂ ਆਪਾਂ ਨੂੰ ਉਬਾਸੀਆਂ ਆਉਂਦੀਆਂ ਨੇ ਹਨਾ, ਜਿਹੜੀ ਪਾਣੀ ਆਉਂਦਾ ਜਦੋਂ ਆਪਣੀਆਂ ਅੱਖਾਂ ਦੇ ਵਿੱਚੋਂ, ਉਦੋਂ ਆਪਣਾ ਜਿਹੜਾ ਮਨ ਹੁੰਦਾ, ਆਪਣਾ ਹਿਰਦਾ ਹੁੰਦਾ, ਉਹ ਵਾਹਿਗੁਰੂ ਜੀ ਦੇ ਨਾਲ ਬਹੁਤ ਜੁੜਿਆ ਹੁੰਦਾ ਹੈ।
ਉਸ ਟਾਈਮ ਤੁਸੀਂ ਕੋਸ਼ਿਸ਼ ਕਰਿਓ, ਅਰਦਾਸ ਕਰਿਓ, ਜਿਹੜੀ ਵੀ ਤੁਸੀਂ ਅਰਦਾਸ ਕਰੋਗੇ, ਕਿਉਂਕਿ ਜਦੋਂ ਬੱਚੇ ਨੇ ਕੋਈ ਚੀਜ਼ ਮੰਗਣੀ ਹੁੰਦੀ ਹੈ, ਪੁੱਤ ਰੋ ਰੋ ਕੇ ਮੰਗਦਾ ਨਾ, ਜਦੋਂ ਪਹਿਲਾਂ ਨੂੰ ਕਹਿੰਦਾ ਵੀ ਮੰਮੀ ਮੈਨੂੰ ਆਹ ਦੇ ਦਿਓ, ਮਾਂ ਸੁਣਦੀ ਨਹੀਂ ਹੈਗੀ ਹਨਾ, ਤੇ ਫਿਰ ਜਦੋਂ ਉਹ ਰੋ ਰੋ ਕੇ ਕਹਿੰਦਾ ਫਿਰ ਮਾਂ ਨੂੰ ਨਾ ਤਰਸ ਆ ਜਾਂਦਾ ਹੈ। ਮਾਂ ਨੂੰ ਇਹ ਹੁੰਦਾ ਵੀ ਮੇਰੇ ਪੁੱਤ ਨੂੰ ਹੁਣ ਇਸ ਚੀਜ਼ ਦੀ ਜ਼ਰੂਰਤ ਹੈ, ਜੇ ਮੈਂ ਇਹ ਚੀਜ਼ ਮੇਰੇ ਪੁੱਤ ਨੂੰ ਦੇ ਦੂੰ ਤਾਂ ਮੇਰੇ ਪੁੱਤ ਦਾ ਮਨ ਖੁਸ਼ ਹੋ ਜਾਏਗਾ, ਮੇਰਾ ਪੁੱਤ ਜਿਹੜਾ ਰੋ ਰਿਹਾ ਉਹ ਹਟ ਜਾਏਗਾ। ਕਿਉਂਕਿ ਉਸ ਟਾਈਮ ਆਪਣੇ ਜਿਹੜਾ ਹਿਰਦਾ ਹੈਗਾ ਉਹ ਆਪਾਂ ਨੂੰ ਦੁਨਿਆਵੀ ਆਪਣੇ ਭੈਣ ਭਰਾਵਾਂ, ਆਪਣੇ ਮਾਂ-ਬਾਪ, ਆਪਣੇ ਹੋਰ ਕਿਸੇ ਵੀ ਪਾਸਿਓਂ ਆਪਣਾ ਮਨ ਉਦੋਂ ਨਹੀਂ ਜੁੜਿਆ ਹੁੰਦਾ। ਉਸ ਟਾਈਮ ਬਸ ਵਾਹਿਗੁਰੂ ਦੇ ਚਰਨਾਂ ਵਿੱਚ ਜਦੋਂ ਤੁਸੀਂ ਅਰਦਾਸ ਕਰ ਲਈ ਤਾਂ ਤੁਹਾਡੀ ਅਰਦਾਸ ਉਹ ਕਦੇ ਆਲੀ ਨਹੀਂ ਜਾਂਦੀ, ਉਹ ਪੂਰੀ ਹੋਵੇਗੀ ਹੀ ਹੋਵੇਗੀ। ਇਹੀ ਅਵਸਥਾ ਹੈ ਜਦੋਂ ਮੈਂ ਕਹਿਣੀ ਹੁੰਦੀ ਹਾਂ ਵੀ ਜਦੋਂ ਤੁਹਾਡੇ ਸੱਚੇ ਮਨ ਦੇ ਵਿੱਚੋਂ, ਦੁਖੀ ਮਨ ਦੇ ਵਿੱਚੋਂ ਅਰਦਾਸ ਨਿਕਲੇਗੀ, ਫੇਰ ਵਾਹਿਗੁਰੂ ਜੀ ਤੁਹਾਡੀ ਅਰਦਾਸ ਨੂੰ ਉਹ ਉਸੇ ਟਾਈਮ ਹੀ ਪੂਰਾ ਕਰ ਦਿੰਦੇ ਨੇ। ਨਹੀਂ ਤਾਂ ਆਪਾਂ ਹਨਾ ਅਰਦਾਸ ਵੀ ਕਰੀ ਜਾਂਦੇ ਆ, ਫਿਰ ਐ ਹੁੰਦਾ ਵੀ ਇਹ ਕਰ ਲਈਏ, ਆਪਣੀਆਂ ਨਾ ਘੋੜੇ ਵੀ ਦੜਾਉਣੇ ਆ ਆਪਦੀ ਅਕਲ ਦੇ, ਵੀ ਜੇ ਮੈਂ ਆਪਦੇ ਪਿਓ ਨੂੰ ਕਹਿ ਦਾਂ, ਜੇ ਮੈਂ ਆਪਦੇ ਭਾਈ ਨੂੰ ਕਹਿ ਦਾਂ, ਜੇ ਮੈਂ ਉੱਥੇ ਸਿਫਾਰਸ਼ ਲਵਾ ਦਾਂ, ਜੇ ਮੈਂ ਪੈਸੇ ਦੇ ਦਾਂ ਹਨਾ, ਇਹ ਚੀਜ਼ ਆਪਾਂ ਜ਼ਿਆਦਾ ਕਰਦੇ ਆਂਗੇ ਹਨਾ। ਤੇ ਜੇ ਆਪਣੀ ਆਪਾਂ ਨੂੰ ਉਬਾਸੀਆਂ ਆਉਂਦੀਆਂ ਨੇ, ਇਹ ਵੀ ਇੱਕ ਅਵਸਥਾ ਹੈ ਵੀ ਆਪਣੀ ਵਾਹਿਗੁਰੂ ਜੀ ਦੇ ਨਾਲ ਲਿਵ ਲੱਗ ਰਹੀ। ਦੇਖੋ ਇਹ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਕਹਿੰਦੇ ਗੁਰੂ ਤੋਂ ਬਿਨਾਂ, ਵਾਹਿਗੁਰੂ ਜੀ ਤੋਂ ਬਿਨਾਂ, ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਮੁਸਲਿਮ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਆਪਦੇ ਜਿਹੜਾ ਹਨਾ ਗੁਰੂ ਹੈ ਉਹ ਤੋਂ ਬਿਨਾਂ ਨਾ ਭਟਕੋ, ਕਿਉਂਕਿ ਉਹ ਤੋਂ ਬਿਨਾਂ ਤੁਹਾਡਾ ਜੀਵਨ ਹੈ ਜਿਹੜਾ ਉਹ ਖੱਜਲ ਖੁਆਰੀ ਹੋਵੇਗਾ, ਤੁਹਾਨੂੰ ਕੁਛ ਨਹੀਂ ਮਿਲੇਗਾ। ਤੁਸੀਂ ਦੇਖ ਰਹੇ ਹੋ ਕਿਤੇ ਪਤਨੀ ਨੇ ਪਤੀ ਨੂੰ ਮਾਰਤਾ, ਕਿਤੇ ਪਤਨੀ ਪਤੀ ਨੇ ਪਤਨੀ ਨੂੰ ਮਾਰਤਾ, ਕਿਤੇ ਧੀ ਆਪਦੇ ਮਾਂ ਪਿਓ ਦੀ ਇੱਜ਼ਤ ਖੇਹ ਦੇ ਵਿੱਚ ਪਾ ਕੇ ਚਲੀ ਜਾ ਰਹੀ ਹੈ, ਕਿਤੇ ਪੁੱਤ ਨਸ਼ਿਆਂ ਦੇ ਵਿੱਚ ਜਾ ਰਿਹਾ ਹੈਗਾ। ਇਹ ਚੀਜ਼ਾਂ ਤੋਂ ਬਚਾਉਣ ਵਾਲਾ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ ਹੈ। ਹਜੇ ਵੀ ਤੁਹਾਡੇ ਕੋਲੇ ਸਮਾਂ, ਕਿਉਂਕਿ ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣਾ ਹੈਗਾ ਕਿ ਧੀ ਜਮੂਰੀ ਪੁੱਤ ਜਮੂਰਾ। ਇਹ ਤਾਂ ਦੇਖੋ ਵਾਹਿਗੁਰੂ ਜੀ ਨੇ ਗੁਰਬਾਣੀ ਜਿੰਨਾ ਪੀਰਾਂ ਭੈਣਾਂ ਨੂੰ ਹਨਾ ਅਰਥਾਂ ਦਾ ਪਤਾ ਹੈ, ਬਹੁਤ ਗੁਰਬਾਣੀ ਦੇ ਵਿੱਚ ਸੱਟਾਂ ਮਾਰੀਆਂ ਨੇ। ਕਲਯੁਗ ਦੇ ਸਮੇਂ ਦੇ ਵਿੱਚ ਕੀ ਕੀ ਹੋਣਾ, ਬਾਰਾਂ ਸਾਲ ਦੀ ਲੜਕੀ ਨੇ ਨਾਨੀ ਕਹਾਉਣਾ, ਉਹ ਦੇਖੋ ਤੁਹਾਡੇ ਸਾਹਮਣੇ ਚੱਲ ਹੀ ਰਿਹਾ ਹੈਗਾ। ਧੀਆਂ ਮਾਂ-ਬਾਪ ਦੀ ਇੱਜ਼ਤ ਵੱਲ ਬਿਲਕੁਲ ਨਹੀਂ ਦੇਖਦੇ। ਦੇਖੋ ਪਾਲਦਿਆਂ ਪੋਸਦਿਆਂ ਕਹਿੰਦੇ ਧੀਆਂ ਜੰਮਣ ਤੋਂ ਨਹੀਂ ਡਰਦਾ ਹੈਗਾ ਇਨਸਾਨ। ਜਦੋਂ ਧੀ ਕਹਿੰਦੇ ਪਿਓ ਦੀ ਪੱਗ ਰੋਲ ਕੇ ਜਾਂਦੀ ਹੈ ਜਾਂ ਬਗਾਨੇ ਕਿਸੇ ਅਜਿਹੇ ਦੇ ਨਾਲ ਵਾਹ ਪੈ ਜਾਂਦਾ, ਉਦੋਂ ਮਾਂ-ਬਾਪ ਨੂੰ ਪੁੱਛਦਾ ਵੀ ਕੀ ਬੀਤਦੀ ਹੈ ਉਸ ਤੇ। ਇਹ ਵੀ ਤੁਹਾਡੇ ਕੋਲੇ ਸਮਾਂ ਹੈ। ਮੈਂ ਆਪਣੀਆਂ ਭੈਣਾਂ ਨੂੰ ਖਾਸ ਤੌਰ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਆਪਣੀਆਂ ਧੀਆਂ ਨੂੰ ਸੰਸਕਾਰ ਦੇ ਦਿਓ, ਨਹੀਂ ਤਾਂ ਆਉਣ ਵਾਲਾ ਸਮਾਂ ਅਜਿਹਾ ਆਉਣਾ ਹੈ ਕਿ ਤੁਹਾਡੀਆਂ ਧੀਆਂ ਤੁਹਾਡੇ ਘਰਾਂ ਦੇ ਵਿੱਚ ਹੀ ਰੁਲਣਗੀਆਂ। ਕਿਉਂਕਿ ਆਪਣੀਆਂ ਧੀਆਂ ਨੂੰ ਆਪਾਂ ਅਗਰ ਸੰਸਕਾਰ ਨਾ ਦਿੱਤੇ ਤਾਂ ਆਪਣੀਆਂ ਧੀਆਂ ਆਪਣੀ ਤਾਂ ਇੱਜ਼ਤ ਰੋਲਣਗੀਆਂ ਹੀ ਰੋਲਣਗੀਆਂ, ਗਾਹਾਂ ਵਾਲਿਆਂ ਨੂੰ ਵੀ ਰੋਲਣਗੀਆਂ। ਆਉਣ ਵਾਲਾ ਸਮਾਂ ਅਜਿਹਾ ਆ ਰਿਹਾ ਹੈਗਾ ਕਿ ਇੱਕ ਆਪਾਂ ਬਰਾਬਰੀ ਦੇ ਚੱਕਰ ਦੇ ਵਿੱਚ ਬਹੁਤ ਜ਼ਿਆਦਾ ਨੀਚੇ ਗਿਰਦੇ ਜਾ ਰਹੇ ਹਾਂ।
ਤਾਂ ਜਦੋਂ ਵੀ ਮੇਰੀਆਂ ਭੈਣਾਂ ਨੇ ਪਾਠ ਕਰਨਾ, ਮੇਰੀਆਂ ਭੈਣਾਂ ਦੇ ਹੱਥ ਵਿੱਚ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਭੈਣਾਂ ਜੋ ਚਾਹਣ ਉਹ ਕਰ ਸਕਦੀਆਂ ਨੇ, ਪਰ ਅੱਜ ਕੱਲ ਭੈਣਾਂ ਹੀ ਵਾਹਿਗੁਰੂ ਜੀ ਦੇ ਹਨਾ ਮਤਲਬ ਕਿ ਸਿਮਰਨ ਤੋਂ, ਧਰਮ ਤੋਂ ਟੁੱਟ ਚੁੱਕੀਆਂ ਨੇ। ਮਾਡਰਨ ਬਣਨ ਦੇ ਚੱਕਰ ਦੇ ਵਿੱਚ, ਠੀਕ ਹੈ, ਮੈਂ ਇਹ ਨਹੀਂ ਕਹਿੰਦੀ ਵੀ ਹਨਾ ਤੁਸੀਂ ਮਾਡਰਨ ਨਾ ਬਣੋ ਜਾਂ ਤੁਸੀਂ ਕੱਪੜੇ ਨਾ ਵਧੀਆ ਪਾਓ ਜਾਂ ਤੁਸੀਂ ਮੇਕਅਪ ਨਾ ਕਰੋ, ਕੁਛ ਨਹੀਂ। ਮੈਂ ਦੇਖੋ ਇਹ ਚੀਜ਼, ਕਿਉਂਕਿ ਇਹ ਆਪਣਾ ਮਨ ਦਾ ਚਾਅ ਹੈ, ਪਰ ਇਹਦੇ ਨਾਲ ਜਿਹੜੇ ਆਪਣੇ ਫਰਜ਼ ਨੇ, ਆਪਣੇ ਪਤੀ ਪ੍ਰਤੀ ਕੀ ਫਰਜ਼, ਆਪਣੇ ਸੱਸ ਸਹੁਰੇ ਪ੍ਰਤੀ ਕੀ ਫਰਜ਼, ਆਪਣੇ ਬੱਚਿਆਂ ਪ੍ਰਤੀ ਕੀ ਫਰਜ਼, ਆਪਣੇ ਮਾਂ-ਬਾਪ ਪ੍ਰਤੀ ਕੀ ਫਰਜ਼ ਹੈ, ਇਸ ਨੂੰ ਆਪਾਂ ਨਾ ਭੁੱਲੀਏ। ਕਿਉਂਕਿ ਵਾਹਿਗੁਰੂ ਜੀ ਨੇ ਹਰ ਮਰਿਆਦਾ ਨੂੰ, ਆਪਣੀਆਂ ਧੀਆਂ ਪੁੱਤਾਂ ਨੂੰ ਵੀ ਵਾਹਿਗੁਰੂ ਜੀ ਨੇ ਬਹੁਤ ਸੰਸਕਾਰ ਦਿੱਤੇ ਨੇ। ਅੱਜ ਕੱਲ ਜਿਹੜਾ ਇਹ ਹੋ ਰਿਹਾ ਹੈ, ਜਦੋਂ ਵੀ ਕੋਈ ਭੈਣ ਸਿਮਰਨ ਕਰੇਗੀ, ਆਪਣੇ ਘਰ ਵਾਸਤੇ ਅਰਦਾਸ ਕਰੇਗੀ, ਤਾਂ ਦੇਖਿਓ ਉਸ ਘਰ ਦੇ ਵਿੱਚ ਕਦੇ ਵੀ ਕੋਈ ਅਜਿਹਾ ਮਾੜਾ ਕੰਮ ਨਹੀਂ ਹੋਵੇਗਾ। ਤੇ ਦੂਸਰੀ ਗੱਲ, ਜਦੋਂ ਭੈਣ ਮੇਰੀ ਕੋਈ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਮੇਰੇ ਘਰ ਵਿੱਚ ਪਿਆਰ, ਇਤਫਾਕ, ਨਸ਼ਿਆਂ ਤੋਂ ਦੂਰ ਰੱਖਿਓ। ਵਾਹਿਗੁਰੂ ਜੀ ਕਲਯੁਗ ਦੇ ਤੱਤੇ ਝੋਲਿਆਂ ਤੋਂ, ਠੱਗਾਂ ਚੋਰਾਂ ਜਾਰਾਂ ਤੋਂ ਮੇਰੇ ਬੱਚਿਆਂ ਨੂੰ, ਦੇਖੋ ਮੈਂ ਨਹੀਂ ਕਿਤੇ ਜਸੀ ਉਹ ਕਰ ਸਕਦੇ ਰਾਖੀ, ਵਾਹਿਗੁਰੂ ਜੀ ਤੁਸੀਂ ਹੀ ਰਾਖੀ ਰੱਖਣ ਵਾਲੇ ਹੋ, ਕਿਰਪਾ ਕਰਨੀ ਮੇਰੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖ ਕੇ ਇਹਨਾਂ ਨੂੰ ਹਰ ਇੱਕ ਕਲਯੁਗ ਦੇ ਤੱਤੇ ਝੋਲੇ ਤੋਂ ਬਚਾ ਕੇ ਪਿਤਾ ਜੀ ਆਪ ਜੀ ਅੰਗ ਸੰਗ ਸਹਾਈ ਹੋ ਕੇ ਹਰ ਇੱਕ ਬੁਰੇ ਕੰਮ ਤੋਂ ਰੋਕਿਓ। ਜਦੋਂ ਮੇਰੀਆਂ ਭੈਣਾਂ ਦੁੱਧ ਰਿੜਕਦੀਆਂ, ਝਾੜੂ ਪੋਚਾ ਕਰਦੀਆਂ, ਰੋਟੀ ਪਾਣੀ ਬਣਾਉਂਦੀਆਂ, ਵਾਹਿਗੁਰੂ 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 ਜਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਆਪਣੇ ਮਨ ਦੇ ਵਿੱਚ ਜਪੋਗੀਆਂ ਤਾਂ ਤੁਸੀਂ ਦੇਖ ਕੇ, ਜਪ ਕੇ ਦੇਖ ਲਿਓ, ਇੱਕ ਮਹੀਨਾ ਕਰਕੇ ਦੇਖ ਲਿਓ, ਤਾਂ ਤੁਹਾਡੇ ਘਰ ਦਾ ਮਾਹੌਲ ਨਾ ਬਦਲਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਭੈਣੇ ਤੁਸੀਂ ਤਾਂ ਉਹੀ ਕਹਿੰਦੀ ਸੀ। ਦੇਖੋ ਆਪਾਂ ਕਰਦੇ ਕੁਛ ਨਹੀਂ, ਆਪਾਂ ਹਨਾ ਦੂਸਰੇ ਤੇ ਇਲਜ਼ਾਮ ਲਗਾਉਂਦੇ ਰਹਿੰਦੇ ਆ ਹਨਾ, ਮੇਰਾ ਪਤੀ ਨਹੀਂ ਸੁਣਦਾ, ਮੇਰੇ ਬੱਚੇ ਨਹੀਂ ਸੁਣਦੇ, ਇਹ ਗੱਲਬਾਤ ਹੈ ਹਨਾ, ਤੇ ਬਹੁਤ ਤੁਹਾਡੇ ਘਰ ਦਾ ਮਾਹੌਲ ਬਦਲੇਗਾ। ਤੁਸੀਂ ਥੋੜਾ ਜਿਹਾ ਵਾਹਿਗੁਰੂ ਜੀ ਦੇ ਲੜ ਲੱਗੋ ਤੇ ਆਪਣੇ ਵੱਡਿਆਂ ਬਜ਼ੁਰਗਾਂ ਦੀਆਂ ਜੋ ਵੀ ਸੰਸਕਾਰ ਨੇ ਉਹਨਾਂ ਨੂੰ ਇਹ ਨਾ ਸੋਚਿਆ ਕਰੋ ਵੀ ਹਾਂ ਬੁੜਾ ਉਹੀ ਬੋਲੀ ਜਾਂਦਾ, ਬੁੜੀ ਉਹੀ ਬੋਲੀ ਜਾਂਦੀ ਹੈ, ਮੇਰੇ ਘਰ ਵਾਲਾ ਤਾਂ ਉਹੀ ਬੋਲੀ ਜਾਂਦਾ, ਮੈਂ ਵੀ ਬਰਾਬਰ ਕਮਾਉਣੀ। ਦੇਖੋ ਸਭ ਦੀ ਮਰਿਆਦਾ ਹੁੰਦੀ ਹੈ ਹਰ ਇੱਕ ਰਿਸ਼ਤੇ ਦੀ। ਪਾਠ ਕਰਨ ਵੇਲੇ ਜੇ ਉਹ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਹ ਤੁਹਾਨੂੰ ਹੁੰਦੀਆਂ ਨੇ, ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ। ਉਸ ਟਾਈਮ ਵਾਹਿਗੁਰੂ ਜੀ ਤੁਹਾਡੀ ਬਹੁਤ ਜਲਦੀ ਸੁਣਨਗੇ। ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਆਪਣੇ ਘਰ ਵਾਸਤੇ ਜ਼ਰੂਰ ਕਰਿਆ ਕਰੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਆਪਣਾ ਦੂਸਰਾ channel Kiran cooking and stitching, ਉਹ ਵੀ ਆਪਣਾ ਕੱਲ ਨੂੰ ਜਾਂ ਪਰਸੋਂ ਨੂੰ ਮੋਨੇਟਾਈਜ਼ ਹੋ ਜਾਏਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਵਾਹਿਗੁਰੂ ਜੀ ਦੀ ਕਿਰਪਾ ਤੇ ਤੁਹਾਡਾ ਸਾਰਿਆਂ ਦਾ ਪਰਿਵਾਰ ਪਿਆਰ ਇਸੇ ਤਰੀਕੇ ਨਾਲ ਬਣਿਆ ਰਹੇ। ਉਸ ਤੇ ਮੈਂ ਤੁਹਾਨੂੰ ਕਿਹਾ ਸੀ ਮੈਂ ਸੈਚਰਡੇ ਨੂੰ ਲਾਈਵ ਆਉਂਗੀ, ਪਰ ਸੈਚਰਡੇ ਨੂੰ ਥੋੜਾ ਜਿਹਾ ਮੈਨੂੰ ਕੰਮ ਹੋ ਗਿਆ, ਕਿਉਂਕਿ ਮੇਰੇ ਹਸਬੈਂਡ ਜੀ ਦੇ ਹਨਾ ਆਫਿਸ ਦੇ ਵਿੱਚੋਂ ਉਹਨਾਂ ਦੇ ਦੋਸਤ ਦੇ ਵਿਆਹ ਸੀਗਾ, ਸਾਨੂੰ ਉੱਥੇ ਜਾਣਾ ਪੈ ਗਿਆ। ਤੇ ਆਪਾਂ ਮੈਂ ਕੋਸ਼ਿਸ਼ ਕਰੂੰਗੀ ਅੱਜ ਜਾਂ ਕੱਲ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਉਸ ਚੈਨਲ ਤੇ ਲਾਈਵ ਹੋਣ ਦੀ ਤੇ ਤੁਹਾਨੂੰ ਇੱਕ ਭੈਣ ਮਿਲਾਉਂਗੀ ਜਿਹੜੀ ਕਿ ਡੇਢ ਸਾਲ ਦੀ ਮੇਰੇ ਨਾਲ ਜੁੜੀ ਹੋਈ ਹੈ।
ਉਹਨੇ ਅੱਖਾਂ ਬੰਦ ਕਰਕੇ ਨਾ ਜੋ ਵੀ ਮੈਂ ਕਿਹਾ, ਉਹ ਮੈਨੂੰ ਇੱਕ ਵੱਡੀ ਭੈਣ ਦੀ ਤਰ੍ਹਾਂ ਮੰਨਦੀ ਹੈ, ਹਨਾ। ਉਹਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਦਰਾਂ ਸਾਲਾਂ ਮਗਰੋਂ ਵਾਹਿਗੁਰੂ ਜੀ ਨੇ ਉਹਦੀ ਘਰ ਦੇ ਵਿੱਚ ਖੁਸ਼ੀਆਂ ਨੇ ਲਿਆਂਦੀਆਂ ਨੇ। ਪਹਿਲਾਂ ਉਹਦੇ ਪੰਦਰਾਂ ਸਾਲ ਦੀ ਸੋਲਾਂ ਦੀ ਬੇਟੀ ਹੈ, ਹੁਣ ਉਹਦੇ ਘਰ ਦੋ ਬੇਟੇ ਹੋਏ ਨੇ। ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਉਹ ਦਿਖਾ ਦੱਸੇਗੀ ਵੀ ਹਾਂ, ਕਿਸ ਤਰੀਕੇ ਨਾਲ ਵਾਹਿਗੁਰੂ ਜੀ ਨੇ ਉਸ ਦੀ ਸੁਣੀ ਹੈ, ਕਿਉਂਕਿ ਜਿਹਨੇ ਮੰਨ ਲਿਆ, ਸੁਣਿਆ, ਮੰਨਿਆ, ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ, ਜਿਹਨੇ ਮੰਨ ਲਿਆ ਉਹਨੂੰ ਸਭ ਕੁਝ ਹਾਸਲ ਹੋ ਜਾਂਦਾ ਹੈ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤੱਕ ਲਈ ਸਤਿ ਸ੍ਰੀ ਅਕਾਲ।